ਬਾਈ ਐਤਕੀਂ ਆਪਦੀ ਕਣਕ ਅੱਡ ਬੀਜੂੰਗਾ ਮੈਂ, ਨਹੀਂ ਇਹ ਨਾ ਮੈਂ ਮੇਰੀ ਨਾਲ ਨਿਭਦੀ ਨਹੀਂ।
ਅੱਛਾ,
ਕਿਤੇ ਖੇਤ ਗੇੜਾ ਮਾਰਿਆ ਤੁਸੀਂ ਦੋਵਾਂ ਨੇ? ਬੀਜੂਗਾ ਡੇ ਬਾਹਾਂ ਦੇ ਇੱਥੇ ਆ ਕੇ ਅਖਬਾਰ ਪੜਨ ਲੱਗ ਜਾਂਦਾ, ਤੂੰ ਤਾਂ ਆ ਕੇ ਲੱਗ ਗਿਆ ਰੋਹ ਮਾਰਨ, ਸਾਰਾ ਕੰਮ ਤਾਂ ਮੈਂ ਕਰਦਾ।
ਆਹ ਦੇਖ ਲੈ, ਦੇਖ ਲੈ ਬਾਪੂ, ਦੇਖ ਲੈ।
ਨਾ ਹੁਣ ਮੇਰੀ ਕੰਮ ਕਰਨ ਦੀ ਉਮਰ ਹੈ?
ਹਾਂ
ਹੁਣ ਪਾਲਤਾ ਤੁਹਾਨੂੰ, ਹੁਣ ਤੁਸੀਂ ਨਹੀਂ ਕੰਮ ਕਰੋਗੇ?
ਓਏ ਮਗਰ ਚਾਹ ਪਾਣੀ ਤਾਂ ਫੜਾਈ ਸਕਦਾ ਬੰਦਾ, ਹੱਥ ਨੂੰ ਹੋ ਜਾਂਦਾ, ਗੇੜਾ ਨਹੀਂ ਮਾਰਦਾ ਕੋਈ।
ਯਾਰ ਮੈਂ ਤਾਂ ਤੇਰੇ ਨਾਲ ਰਹਿਣਾ ਨਹੀਂ ਬਾਪੂ, ਬੇਈਮਾਨੀਆਂ ਕਰਦੇ ਆ ਇਹ ਇੰਨੀਆਂ ਇੰਨੀਆਂ ਯਾਰ।
ਓਏ ਪੁੱਤ, ਤਾਂ ਮੈਨੂੰ ਪਤਾ ਕਰਦਾ ਬੇਈਮਾਨੀਆਂ
ਹਾਂ
ਹਾਂ, ਦਸ ਦਿਨ ਹੋ ਗਏ ਝੋਨਾ ਨਹੀਂ ਤੁਲਿਆ, ਇੱਥੇ ਕੋਈ ਹੱਥ ਲਵਾ ਕੇ ਰਾਜੀ ਨਹੀਂ, ਪਤਾ ਨਹੀਂ ਕਿੱਧਰ ਨਿਕਲ ਜਾਂਦੇ ਹੈਗੇ।
ਤਾਂ।
ਜੇ ਕਹਿ ਦਿੰਦੇ ਆ ਤਾਂ ਸਾਰਾ ਟੱਬਰ ਅੱਡੀਆਂ ਚੱਕ ਕੇ ਪੈ ਜਾਂਦਾ ਮਗਰ। ਉਹ ਜਵਾਕ ਜਿਹਾ ਉਹ ਨਹੀਂ ਆਖੇ ਲੱਗਦਾ, ਫਾਹਾ ਦੇ ਜਾਂਦੇ ਆ ਇਕੱਲੇ ਨੂੰ। ਹਜੇ ਅੱਗੇ ਹੋਰ ਬਾਂਹ ਲੈ ਲਓ ਠੇਕੇ ਤੇ। ਰਾਜੇ ਬਣੇ ਵੇ ਆ ਵਿਹਲੇ, ਡੱਕਾ ਤੋੜਨਾ ਨਹੀਂ।
ਮੇਰੀ ਗੱਲ ਸੁਣ, ਝੋਨਾ ਕਿਆ ਵੱਢਿਆ ਐਤਕੀ, ਆਪਾਂ ਐਤਕੀ ਕਣਕ ਬਈ ਅੱਡ ਅੱਡ ਬੀਜਾਂਗੇ।
ਹਾਂ ਅੱਛਾ, ਉਹ ਤੈਨੂੰ ਕੀ ਹੋ ਗਿਆ? ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਕਰੇ, ਇਕੱਠਿਆਂ ਨੂੰ ਕੀ ਹੁੰਦਾਗਾ?
ਬਸ ਮੈਂ ਤੈਨੂੰ ਦੱਸਤਾ ਯਾਰ ਵੀ ਆਪਾਂ ਤਾਂ ਅੱਡ ਅੱਡ ਬੀਜਾਂਗੇ ਭਰਾਵਾ।
ਉਹ ਤੈਨੂੰ ਕਿਹਨੇ ਉਂਗਲ ਲਾਤੀ? ਚਾਰ ਮਣ ਦਾਣੇ ਘਰੇ ਆਉਂਦੇ ਤੇ ਤੂੰ ਬੁਰੇ ਲੱਗਦਾ ਤੈਨੂੰ?
ਉਹ ਯਾਰ ਚਾਰ ਮਣ ਨਾਲ ਤਾਂ ਘਰੇ ਆਉਂਦੇ ਆਗੇ, ਬੇਈਮਾਨੀਆਂ ਬਥੇਰੀਆਂ ਕਰ ਲਈਆਂ ਭਰਾਵਾ ਤੁਸੀਂ, ਹੁਣ ਨਹੀਂ ਬਈ ਆਪਣਾ ਕੰਮ ਚੱਲਣਾ ਇਕੱਠਿਆਂ ਦਾ, ਠੀਕ ਹੈ ਨਾ?
ਹਾਂ, ਉਹ ਤੇਰੇ ਨਾਲ ਕੀ ਫਰਕ ਰੱਖਿਆ? ਤੈਨੂੰ ਪੜ੍ਹਾ ਤਾ ਲਿਖਾ ਤਾ, ਖੇਤ ਤੂੰ ਤਾਂ ਮਰਜ਼ੀ ਨਾਲ ਆਉਣਾਗਾ, ਘਰੇ ਤਾਂ ਤੂੰ ਕੋਈ ਮੈਂਸ ਦਾ ਸੰਗਲ ਖੋਲ ਕੇ ਨਹੀਂ ਪਾਉਂਦਾਗਾ। ਕੀ ਬੇਈਮਾਨੀ ਕਰ ਲਈ ਤੇਰੇ ਨਾਲ ਅਸੀਂ ਓਏ?
ਆਹੋ ਤੂੰ ਹੀ ਕਰਦਾ ਸਾਰੇ ਕੰਮ, ਮੈਂ ਤਾਂ ਕਾਹਨੂੰ ਕਰਾਉਣਾਗਾ।
ਉਹ ਤੈਨੂੰ ਉਰੋਂ ਤੱਕ ਕਰਤਾ ਨਾ ਤਾਂ ਤੈਨੂੰ ਲੱਗਦਾ ਹੁਣ
ਉਹ ਮੈਨੂੰ ਸਾਰਾ ਪਤਾ ਉਹ ਤੇਰਾ।
ਕਿਸੇ ਨੇ ਉਂਗਲ ਲਾਈ ਹੋਣੀ ਹੈਗੀ।
ਹਾਂ ਉਂਗਲ ਲਾਈ ਹੋਣੀ ਆ ਨਾਲੇ ਹੋਰ, ਮੈਨੂੰ ਸਾਰਾ ਪਤਾ ਤੇਰਾ, ਪਹਿਲਾਂ ਬਥੇਰੀਆਂ ਬੇਈਮਾਨੀਆਂ ਕਰੀਆਂ ਤੂੰ।
ਕੀ ਪਤਾ ਤੈਨੂੰ ਸਾਰਾ ਕੀ ਬੇਈਮਾਨੀ ਕਰ ਲਈ?
ਹਾਂ
ਘਰ ਬਣਾਤਾ, ਬਾਣ ਬਣੀ ਜਾਂਦਾ, ਕੰਮ ਕਰੀ।
ਆ ਤੂੰ ਇਕੱਲੇ ਨਹੀਂ ਬਣਾਤਾ,
ਉਹ ਮੈਂ ਹੀ ਆਉਣਾ ਤੜਕੇ ਹੱਥ ਨੇ ਜਾਣਾਗਾ,
ਓਏ ਮੈਂ ਜਾਣਦਾ ਯਾਰ, ਬਸ ਮੈਂ ਤੈਨੂੰ ਸਿੱਧੀ ਗੱਲ ਕਹਿਤੀ।
ਬਾਬੂ ਜੀ ਬਣ ਕੇ ਪੈਸੇ ਫੜ ਲੈਣਾ, ਜਾਂ ਫੀਸ ਭਰਨੀ ਜਮਾਏ ਕਰਨਾ, ਕਿਤੇ ਡੱਕਾ ਕਰਾਇਆ ਮੇਰੇ ਨਾਲ ਕੰਮ ਦਾ?
ਹਾਂ ਫਿਰ ਫੀਸ ਭਰਨੀ ਨਹੀਂ ਮੈਂ, ਮੈਂ ਕੀ ਅੱਡ ਕਮਾਉਣਾ ਹੈਗਾ ਕੋਈ ਹੋਰ?
ਭਰਨੀ ਨਹੀਂ ਨਾਲੇ ਨਾ। ਕੀ ਕਮਾਈ ਹੈ ਤੇਰੀ?
ਹਾਂ ਕੀ ਕਮਾਈ ਆ ਤੇਰੀ?
ਖਰਾਬ ਹੀ ਕਰਦਾ, ਲੈ ਜਾਣਾ ਫੜ ਕੇ, ਚਾਰ ਪੇੜੇ ਹੁੰਦੇ ਹੈਗੇ।
ਉਹ ਚੱਲ ਯਾਰ ਬਸ ਛੱਡ,
ਮੈਂ ਤਾਂ ਆਹੀ ਪਾਟੇ ਕੱਪੜਾ ਹੀ ਫਿਰਦਾ, ਤੇਰੀਆਂ ਟੌਰਾਂ ਨਹੀਂ ਲੋਟ ਆਉਂਦੀਆਂ ਹੈਗੀਆਂ।
ਮੈਂ ਤੈਨੂੰ ਜਿਹੜੀ ਗੱਲ ਕਹਿਣੀ ਸੀ ਕਹਿਤੀ,
ਅੱਜ ਮੈਂ ਟੂਰ ਤੇ ਜਾਣਾ, ਅੱਜ ਮੈਂ ਕਾਲਜ ਉੱਥੇ ਜਾਣਾ, ਐ ਕਰਨਾਗਾ। ਕਹਿਦੀ ਨਾਲੇ ਨਾ ਕਹਿਦੀ।
ਸਾਰਾ ਕੁਝ ਕਰਨਾ ਪੈਂਦਾ ਯਾਰ ਫਿਰ।
ਕੀ ਕਹਿਦੀ ਤੂੰ ਗੱਲ ਓਏ?
ਮੈਂ ਤੈਨੂੰ ਦੱਸਤੀ ਗੱਲ ਯਾਰ, ਕਣਕ ਇੱਕ ਅੱਡ ਅੱਡ ਬੀਜਾਂਗੇ ਭਰਾਵਾ, ਠੀਕ ਆ ਨਾ? ਤੇ ਬੜਾ ਮੈਨੂੰ ਮੱਤਾਂ ਹੀ ਨਾ ਦਿਆ ਕਰ।
ਓਏ ਚੱਲ ਹੋ ਜਾ ਅੱਡ ਯਾਰ, ਚੱਲ ਬਾਪੂ ਕੋਲੇ ਚੱਲਦੇ ਆਂ, ਕਰ ਲਾ ਹਿਸਾਬ, ਆ ਜਾ।
ਚੱਲ ਵੜਦੇ ਆ ਫਿਰ। ਹਾਂ ਆਇਆ ਯਾਰ, ਉਹ ਬੈਠਾ ਬਾਪੂ ਓਏ, ਕਰ ਲਾ ਗੱਲ।
ਚੱਲ ਵਧੀਆ ਖੇਤ ਹੀ ਬੈਠਾ ਸੀ, ਇੱਥੇ ਹੀ ਨਿਮੇੜ ਲਾਂਗੇ।
ਹਾਂ ਨਿਬੇੜ ਲਾ ਫਿਰ, ਆ ਜਾ। ਨਿਬੇੜਨੀ ਆ ਜਾ ਬਾਈ।
ਜਾ ਕੇ ਲੱਗ ਗਿਆ ਬੋਲਣ ਉੱਥੇ। ਐ ਸੁਣ ਲੈ ਇਹਦੇ ਵਿਚਾਰ ਕਾਕਾ ਜੀ ਦੇ, ਅੱਡ ਕਰ ਦਿਓ ਕਹਿੰਦਾ ਮੈਨੂੰ।
ਕੀ ਹੋ ਗਿਆ ਤੁਹਾਨੂੰ ਹੁਣ?
ਯਾਰ ਗੱਲ ਸੁਣ ਬਾਪੂ ਯਾਰ, ਮੈਂ ਤਾਂ ਬਾਈ ਐਤਕੀ ਆਪਦੀ ਕਣਕ ਅੱਡ ਬੀਜੂੰਗਾ, ਮੈਂ ਨਹੀਂ ਇਹ ਨਾ ਮੈਂ ਮੇਰੀ ਨਾਲ ਨਿਭਦੀ ਨਹੀਂ।
ਹਾਂ, ਅੱਛਾ,
ਕਿਤੇ ਖੇਤ ਗੇੜਾ ਮਾਰਿਆ ਤੁਸੀਂ ਦੋਵਾਂ ਨੇ? ਬੀਜੂਗਾ ਡੇ ਬਾਹਾਂ ਦੇ ਇੱਥੇ ਆ ਕੇ ਅਖਬਾਰ ਪੜਨ ਲੱਗ ਜਾਂਦਾ, ਤੂੰ ਤਾਂ ਆ ਕੇ ਲੱਗ ਗਿਆ ਰੋਹ ਮਾਰਨ, ਸਾਰਾ ਕੰਮ ਤਾਂ ਮੈਂ ਕਰਦਾ।
ਆਹ ਦੇਖ ਲੈ, ਦੇਖ ਲੈ ਬਾਪੂ, ਦੇਖ ਲੈ।
ਨਾ ਹੁਣ ਮੇਰੀ ਕੰਮ ਕਰਨ ਦੀ ਉਮਰ ਹੈ?
ਹਾਂ
ਹੁਣ ਪਾਲਤਾ ਤੁਹਾਨੂੰ, ਹੁਣ ਤੁਸੀਂ ਨਹੀਂ ਕੰਮ ਕਰੋਗੇ?
ਓਏ ਮਗਰ ਚਾਹ ਪਾਣੀ ਤਾਂ ਫੜਾਈ ਸਕਦਾ ਬੰਦਾ, ਹੱਥ ਨੂੰ ਹੋ ਜਾਂਦਾ, ਗੇੜਾ ਨਹੀਂ ਮਾਰਦਾ ਕੋਈ।
ਯਾਰ ਮੈਂ ਤਾਂ ਤੇਰੇ ਨਾਲ ਰਹਿਣਾ ਨਹੀਂ ਬਾਪੂ, ਬੇਈਮਾਨੀਆਂ ਕਰਦੇ ਆ ਇਹ ਇੰਨੀਆਂ ਇੰਨੀਆਂ ਯਾਰ।
ਓਏ ਪੁੱਤ, ਤਾਂ ਮੈਨੂੰ ਪਤਾ ਕਰਦਾ ਬੇਈਮਾਨੀਆਂ ਤਾਂ।
ਹਾਂ
ਹਾਂ ਹਾਂ ਪਤਾ, ਤੂੰ ਵੀ ਇੱਧਰ ਹੋ ਜਾ।
ਜਿਹੜੇ ਪਸ਼ੂ ਵੇਚੇ ਸੀ, ਉਹ ਚੋਂ ਅੱਧੇ ਪੈਸੇ ਦਾ ਘਪਲਾ ਤੂੰ ਕਰ ਗਿਆ।
ਲੈ ਦੇਖ ਲਾ, ਸੁਣ ਲਾ, ਪਸ਼ੂਆਂ ਵਾਲੀ ਗੱਲ ਤਾਂ ਬਾਪੂ ਮੈਨੂੰ ਪਤਾ ਨਹੀਂ ਸੀ, ਇਹ ਤਾਂ ਹੁਣ ਪਤਾ ਲੱਗੀ ਆ।
ਇਹਦੀ ਫੀਸ ਭਰੀ ਹੈਗੀ, ਜਿਹੜਾ ਇਹ ਤਾੜੀਆਂ ਮਾਰ ਮਾਰ ਗੱਲਾਂ ਕਰਦਾ ਇਹ।
ਆੜਤੀ ਦਾ ਫੋਨ ਆਇਆ ਸੀਗਾ ਮੇਰੇ ਕੋਲੇ, ਉਹ ਕਹਿੰਦਾ ਤੁਹਾਡੀਆਂ ਕਲਮਾਂ ਦਾ ਰੌਲਾ ਪੈਂਦਾ, ਪੈਸੇ ਦੇਣੇ ਆ।
ਹਾਂ, ਓਏ ਕੋਈ ਰੌਲਾ ਨਹੀਂ ਪੈਂਦਾ, ਉਹ ਤਾਂ ਜਦੋਂ ਫੜੀ ਜਾਂਦੇ ਹੋ ਅਗਲੇ ਨੇ ਤਾਂ ਵਿਆਜ।
ਫੜੀ ਕੀ ਜਾਨੋ, ਤੇਰੇ ਘਰ ਵਾਲੀ ਭੇਜਦੀ ਆ ਉੱਥੇ ਪੇਕੀ।
ਪੇਕੀ ਭੇਜਦੀ ਆ ਤੇਰੇ ਲਈ ਪੇਕੀ।
ਉਹ ਤੁਸੀਂ ਫੜਾਏ ਸੀ ਉਹਨੂੰ ਪੈਸੇ?
ਹਾਂ ਗੱਲ ਸੁਣ, ਗੱਲ ਸੁਣ ਬਾਪੂ।
ਫੜਾਏ ਕਿਉਂ, ਸਾਨੂੰ ਪਤਾ ਨਹੀਂ ਲੱਗਦਾ, ਕਲਮਾਂ ਤੇ ਕਲਮਾਂ ਹੋਈ ਜਾਂਦੀਆਂ ਉੱਥੇ।
ਹਾਂ
ਤੇਰੀ ਭੁੱਕੀ ਕਿੰਨੇ ਦੀ ਆਉਂਦੀ ਹੈ ਮਹੀਨੇ ਦੀ?
ਯਾਰ ਤੂੰ ਮੇਰੀ ਭੁੱਕੀ ਤੋਂ ਕੀ ਲੈਣਾ?
ਹੈਂ, ਤੇ ਲੈਣਾ ਕਿਉਂ ਨਹੀਂ?
ਹਾਂ ਬਾਣੀਆ ਉਹ ਭੁੱਕੀ ਦਾ ਬਿਰਬਾ ਪਾਉਂਦਾ ਸਪੈਸ਼ਲ।
ਪੈਸਿਆਂ ਦੀ ਆਉਂਦੀ ਆ ਉਹ। ਅੱਛਾ, ਪਾਉਂਦਾ ਤੇਰੀ ਭੁੱਕੀ ਦਾ ਬਿਰਬਾ, ਪੁੱਛ ਲਈ ਜਾ ਕੇ ਕਿੰਨੇ ਦੀ ਬਣਦੀ ਆ।
ਹਾਂ,
ਐ ਜਿੱਦੇ ਮੁੱਕ ਜਾਂ ਮੁੱਕ ਜਾਂਦੀਆਂ ਐ ਪੈ ਜਾਂਦਾ ਗਾ ਜਿਵੇਂ।
ਜਿਹੜਾ ਪੰਜਾਹ ਹਜ਼ਾਰ ਰੁਪਇਆ ਵਿਆਹ ਵਾਲੇ ਦਿੱਤਾਗਾ, ਸਾਨੂੰ ਕਿਹੜਾ ਪਤਾ ਲੱਗਦਾ। ਅੱਛਾ ਪੁੱਤ ਤੂੰ ਅੱਡ ਹੋ ਕਰ, ਮੈਂ ਤੇਰੇ ਨਾਲ ਆ।
ਹਾਂ, ਲਿਆ ਕੇ ਦੋ ਭੁੱਕੀ ਇਹਨੂੰ।
ਹਾਂ ਗੱਲ ਸੁਣ ਬਾਪੂ, ਹੋਰ ਫਸਲ ਦਾ ਪੈਸਾ ਆਉਂਦਾ ਉਹ ਤਾਂ ਇਹ ਦੋਨੇ ਜੀ ਵਿੱਚੋਂ ਖਾ ਜਾਂਦੇ ਹੈਗੇ, ਉਹ ਪੇਕੀ ਭੇਜੀ ਜਾਂਦੀ ਆ ਵੱਡੀ ਛੇਣੀ ਲੈ।
ਅਸੀਂ ਤਾਂ ਯਾਰ ਖਾਦਾ ਭਰਾਵਾ, ਅਸੀਂ ਅਸੀਂ ਤਾਂ ਅਸੀਂ ਤਾਂ ਮਾੜੇ ਆ, ਇਸ ਘਰੇ ਕੰਮ ਕਰ ਲਈ ਤਾਂ ਖਾਦਾ।
ਹਾਂ
ਤੂੰ ਯਾਰ ਜਿਹੜਾ ਕੁਛ ਹੈਗਾ ਵੰਡ ਦੇ ਪਰੇ, ਮੇਰੇ ਨਾਲ ਕਲਪਨਾ ਨਾ ਕਰੋ ਬਸ।
ਬਾਪੂ ਯਾਰ ਅੱਡ ਕਰ ਯਾਰ, ਮੈਥੋਂ ਨਹੀਂ ਰਿਹਾ
ਤੁਸੀਂ ਸੱਚ ਸੱਚੇ ਹੋ ਗਏ ਤੁਸੀਂ
ਮੇਰੀ
ਜਾਂਦਾ।
ਸਾਰਾ ਟੱਬਰ, ਅਸੀਂ ਦੋਨੇ ਜੀ
ਹਾਂ
ਮੇਰੀ ਸੁਣ ਲਓ ਗੱਲ,
ਮਾੜੇ ਆ।
ਮੈਥੋਂ ਨੀ ਸਿਰਦਰਦੀ ਝੱਲੀ ਜਾਂਦੀ।
ਮੈਂ ਕਰਦਾ ਥੋੜਾ ਬਟਵਾਰਾ।
ਹੂੰ
ਜਿਹੜਾ ਪੁੱਤ ਨਿਆਈ ਵਾਲਾ ਵਾਹਣ ਉਹ ਤੈਨੂੰ ਦੇਣਾ ਮੈਂ, ਠੀਕ ਆ?
ਹਾਂ
ਜਿਹੜਾ ਦੂਰ ਵਾਲਾ ਵਾਹਣ ਟਿੱਬੇ ਵਾਲਾ, ਉਹ ਤੇਰੇ ਹਿੱਸੇ ਆਊਗਾ।
ਹੂੰ
ਪੰਜ ਕਿੱਲੇ ਵਾਹਣ ਦੇ ਤੇਰੇ, ਸਾਢੇ ਪੰਜ ਕਿੱਲੇ ਤੈਨੂੰ, ਠੀਕ ਆ?
ਹਾਂ ਠੀਕ ਆ ਬਾਪੂ, ਆਹ ਆਹ ਫੈਸਲਾ ਸਹੀ ਆ।
ਤੇ ਆਸਾ ਟਰੈਕਟਰ ਪੁੱਤ ਤੈਨੂੰ ਆਊਗਾ।
ਹਾਂ
ਤੈਨੂੰ ਪੁੱਤ ਮੈਂ ਅਰਜਨ ਲਿਆ ਕੇ ਦੂੰ ਛੇ ਸੌ ਪੰਜ,
ਹੂੰ ਉਹਦੇ ਨਾਲ ਹੀ ਬਣਾਇਓ ਬਾਣ ਹੋਰ ਸਾਨੂੰ ਤਾਂ ਕੋਈ ਨਾ।
ਹਾਂ ਬਣਾਵਾਂਗੇ ਬਣਾਵਾਂਗੇ, ਤੈਨੂੰ ਬਣਾ ਕੇ ਦਿਖਾਊਂ।
ਠੀਕ ਆ? ਹੁਣ ਤੂੰ ਵਧੀਆ ਖੇਤੀ ਕਰੀ।
ਤੂੰ ਮੈਨੂੰ ਕਹਿੰਦਾ ਨਾ ਵਿਹਲਾ ਵਿਹਲਾ, ਤੈਨੂੰ ਬਣਾ ਕੇ ਦਿਖਾਊਂ ਮੈਂ।
ਇਹਨੂੰ ਆਪਦੇ ਕਿੰਨੀ ਕਰ ਲਾ, ਇਹਦੀ ਕਿੰਨੀ ਹੋ ਜਾ।
ਹਾਂ
ਬੇਬੇ ਬੇਬੇ ਮੇਰੇ ਕਿੰਨੀ ਹੈਗੀ ਐ।
ਉਹ ਮੈਂ ਤਾਂ ਤੇਰੇ ਨਾਲ ਰਹਿੰਦੀ ਨਹੀਂ, ਤੂੰ ਤਾਂ ਮੇਰੀ ਰੋਟੀਆਂ ਗਿਣਦੇ ਹੋ, ਮੈਂ ਤਾਂ
ਰੋਟੀ ਰੋਟੀ ਉਹ ਨਹੀਂ ਪੁੱਛਦੀ ਇਹਨੂੰ ਹੈ।
ਕੋਈ ਨਾ ਕੋਈ ਨਾ, ਹੁਣ ਤੱਕ ਉਹਨਾਂ ਦਾ ਖਵਾਈਆਂ, ਇਹਦੇ ਕਿੰਨੀ ਖਾ ਲਈ ਨਾਣ।
ਉਹਦੇ ਪੁੱਤ ਨਾਲ ਰਹੂੰ।
ਹਾਂ ਮੈਨੂੰ ਪਤਾ ਹੀ ਆ ਸਾਰਾ ਕਿਹੜਾ ਖਵਾਇਆ ਲੰਗਰ।
ਤੇ ਬਾਕੀ ਰਹੀ ਗੱਲ ਜਿਹੜਾ ਤੂੰ ਟਿੱਬੇ ਵਾਲਾ ਬਾਣ ਦਿੱਤਾ ਜਾਂ ਜ਼ਮੀਨ ਘੱਟ ਦਿੱਤੀ ਹੈ ਹਨਾ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਡਾ, ਕੋਈ ਚੱਕਰ ਵਾਲੀ ਗੱਲ ਨਹੀਂ। ਅਸੀਂ ਤਾਂ ਆਪਦੀ ਕਰਨੀ ਤੇ ਖਾਣੀ, ਮਿਹਨਤ ਕਰਨੀ ਹੈ। ਪਹਿਲਾਂ ਵੀ ਕੰਮ ਕਰਦੇ ਸੀ, ਹੁਣ ਵੀ ਕਰਦੇ ਆ।
ਹਾਂ ਪਤਾ ਲੱਗ ਜੂਗਾ।
ਉਹੀ ਟਿੱਬੇ ਵਾਲੇ ਬਾਣ ਨੂੰ ਵਧੀਆ ਬਣਾ ਲਾਂਗੇ।
ਹੂੰ
ਕੋਈ ਨਾ, ਤੂੰ ਇਹਨੂੰ ਦੇ ਦੇ ਵੱਧ ਬਾਣ।
ਗੱਲ ਸੁਣ ਮੇਰੀ, ਹੁਣ ਪਤਾ ਲੱਗੂ।
ਹਾਂ,
ਮੇਰਾ ਪੁੱਤ ਕੰਮ ਕਰੂਗਾ, ਐਵੇਂ ਨਾ
ਹਾਂ
ਤੂੰ ਛੇ ਮਹੀਨੇ ਛੇ ਮਹੀਨੇ ਤੂੰ ਕੱਟ ਗਿਆ ਤੇ ਕਰਨੀ ਨਾ ਤਾਂ ਮੈਨੂੰ ਕਹਿ ਦੀ ਓਏ।
ਸਮਝੀ। ਹਾਂ
ਗੱਲ ਸੁਣ, ਹੁਣ ਪਤਾ ਲੱਗੂ ਨਾ ਜਦੋਂ ਅੱਡ ਹੋਏ।
ਠੀਕ ਹੈ ਓਏ, ਕੋਈ ਨਾ,
ਹਾਂ ਮੈਂ ਦੇਖ ਲੂੰ ਕਿੰਨੀ ਕੁ ਮਿਹਨਤ ਕਰਦਾ, ਜਦੋਂ ਪੇਕੀ ਭੇਜੀ ਗਈ ਨਾ ਉਹ, ਉਦੋਂ ਪਤਾ ਲੱਗੂ।
ਇਹੀ ਸਾਂਭੂ ਤੈਨੂੰ ਹੁਣ ਦੇਊ ਨਾ ਨਾ। ਚੱਲ ਕੋਈ ਨਾ, ਬਸ ਹੋ ਗਿਆ ਸਾਰਾ ਕੁਝ, ਹੁਣ ਲੱਗ ਜੂ ਪਤਾ।
ਜਾ ਵਗ ਜਾ।
ਚੱਲ ਬਾਪੂ ਮੈਂ ਚਾਹ ਲਿਆਉਣਾ।